ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋ ਦਸੰਬਰ ਦੀ ਤਰੀਕ ਤੋਂ ਸ਼ੁਰੂ ਹੋਇਆ ਘਟਨਾਕ੍ਰਮ ਅੱਜ ਛੇ ਜੂਨ ਦੇ ਦਿਹਾੜੇ ਤੇ ਪਹੁੰਚਦੇ ਪਹੁੰਚਦੇ ਅਸੀਂ ਸਾਰੀ ਦੁਨੀਆ ਦੇ ਸਾਹਮਣੇ ਆਪਣੇ ਅਕਸ ਨੂੰ ਕਿਵੇਂ ਪੇਸ਼ ਕਰ ਰਹੇ ਹਾਂ? ਜੋ ਕੁੱਲ ਦੁਨੀਆ ਦੇ ਸਾਹਮਣੇ ਖੇਡ ਖੇਡਿਆ ਜਾ ਰਿਹਾ ਹੈ, ਕੀ ਉਸ ਦੇ ਵਿੱਚ ਸਾਰੀਆਂ ਧਿਰਾਂ ਜਿਹੜੀਆਂ ਨੇ ਉਹ ਮਿਲੀਆਂ ਹੋਈਆਂ ਨੇ? ਕੀ ਸਾਰੀਆਂ ਧਿਰਾਂ ਮਿਲ ਕੇ ਖੇਡ ਖੇਡ ਰਹੀਆਂ ਹਨ? ਕੀ ਕਿਸੇ ਇੱਕ ਵਿਅਕਤੀ ਦੀ ਸਿਆਸਤ ਨੂੰ ਸਾਧਿਆ ਜਾ ਰਿਹਾ ਹੈ, ਜਾਂ ਫਿਰ ਜਿਵੇਂ ਅਕਸਰ ਇਲਜ਼ਾਮ ਲਾਏ ਜਾਂਦੇ ਹਨ ਕਿ ਕੇਂਦਰੀ ਏਜੰਸੀਆਂ ਹੀ ਜ਼ਿੰਮੇਵਾਰ ਹਨ ਜੋ ਕੁਝ ਹੋ ਰਿਹਾ ਹੈ ਉਸ ਸਾਰੇ ਵਰਤਾਰੇ ਦੇ? ਪਰ ਜਦੋਂ ਅਸੀਂ ਕੇਂਦਰੀ ਏਜੰਸੀਆਂ ਨੂੰ ਦੋਸ਼ ਦਿੰਦੇ ਹਾਂ ਤਾਂ ਅਸੀਂ ਉਹਨਾਂ ਸਿੱਖ ਆਗੂਆਂ ਨੂੰ ਬਰੀ ਕਰ ਦਿੰਦੇ ਹਾਂ ਜਾਂ ਉਹਨਾਂ ਨੂੰ ਹੀਰੋ ਬਣਾ ਲੈਂਦੇ ਹਾਂ ਜੋ ਇਹਨਾਂ ਏਜੰਸੀਆਂ ਦੇ ਕਹਿਣ ਤੇ ਇਹ ਸਾਰਾ ਵਰਤਾਂਤ ਸਿਰਜਦੇ ਹਨ। ਕਈ ਦਿਨਾਂ ਤੋਂ ਹਰ ਪਾਸੇ ਚਰਚਾ ਹੋ ਰਹੀ ਸੀ ਕਿ ਅੱਜ ਦਾ ਦਿਨ ਜਿਹੜਾ ਹੈ ਉਹ ਟਕਰਾਅ ਭਰਿਆ ਹੋਵੇਗਾ, ਕੀ ਜਥੇਦਾਰ ਫਸੀਲ ਤੋਂ ਸੰਦੇਸ਼ ਦੇਣਗੇ? ਗੁਪਤ ਮੀਟਿੰਗਾਂ, ਸਮਝੌਤੇ, ਸੌਦੇਬਾਜ਼ੀ ਦੇ ਇਲਜ਼ਾਮਾਂ ਦੇ ਚਲਦਿਆਂ ਉਹੀ ਹੋਇਆ ਜੋ ਹੋਲੇ ਮਹੱਲੇ ਵੇਲੇ ਹੋਇਆ ਸੀ। ਕਈ ਦਿਨ ਟਕਰਾਅ ਦਾ ਰੌਲਾ ਪਾਉਣ ਤੋਂ ਬਾਅਦ ਭਰਾ ਮਾਰੂ ਜੰਗ, ਖੂਨ ਖਰਾਬਾ ਰੋਕਣ ਦਾ ਹਵਾਲਾ ਦੇ ਕੇ ਲੋਕਾਂ ਨੂੰ ਮੂਰਖ ਬਣਾ ਕੇ ਆਪਣੀ ਆਪਣੀ ਗੱਲ ਨੂੰ ਅੱਗੇ ਵਧਾ ਕੇ ਸਾਰੀਆਂ ਧਿਰਾਂ ਘਰੋਂ ਘਰੀ ਚਲੀਆਂ ਗਈਆਂ ਅਗਲੇ ਦੌਰ ਦੇ ਦਿਖਾਵੇ ਦੀ ਤਿਆਰੀ ਕਰਨ ਲਈ। ਵੈਸੇ ਤਾਂ ਹੁਣ ਤੱਕ ਅਕਾਲੀ ਸਿਆਸਤ ਦੇ ਵਿੱਚ ਕੀ ਹੋਇਆ, ਕਿਉਂ ਹੋਇਆ, ਕਿਸ ਨੇ ਕੀ ਕੀਤਾ, ਅਨੇਕਾਂ ਵਾਰ ਹੀ ਇਸ ਦੇ ਉੱਤੇ ਚਰਚਾਵਾਂ ਹੋ ਚੁੱਕੀਆਂ ਹਨ। ਸਾਰੇ ਭਲੀ ਭਾਂਤੀ ਜਾਣਦੇ ਹੀ ਹਨ ਕਿ ਕੀ ਹੋਇਆ, ਪਰ ਫੇਰ ਵੀ ਇੱਕ ਵਾਰ ਜੇ ਸਿਲਸਿਲੇਵਾਰ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ, ਯਤਨ ਕਰੀਏ, ਤਾਂ ਤੁਹਾਨੂੰ ਸ਼ਾਇਦ ਕੁਝ ਨਵੀਂ ਤਸਵੀਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਜਾਵੇ। ਨੌ ਮਾਸ ਦਾ ਰਿਸ਼ਤਾ ਟੁੱਟਣ ਤੋਂ ਬਾਅਦ ਚੋਣਾਂ ਦੇ ਦੌਰਾਨ ਸੀਟਾਂ ਦੇ ਉੱਤੇ ਮਤਭੇਦ ਦੇ ਕਾਰਨ ਜਦੋਂ ਲੋਕ ਸਭਾ ਚੋਣਾਂ ਦੇ ਵੇਲੇ ਗੱਠਜੋੜ ਦੀ ਗੱਲਬਾਤ ਟੁੱਟ ਜਾਂਦੀ ਹੈ ਤਾਂ ਦੂਜੇ ਪਾਸੇ ਭਾਜਪਾ ਦੀ ਹਮਾਇਤ ਦੇ ਉੱਤੇ ਖੜਾ ਢੀਂਡਸਾ ਧੜਾ, ਕਈਆਂ ਦੇ ਦੱਸਣ ਮੁਤਾਬਿਕ ਇਹ ਹੈ ਕਿ ਉਹ ਭਾਜਪਾ ਦੀ ਸਪੋਰਟ ਦੇ ਉੱਪਰ ਹੀ ਖੜਾ ਸੀ, ਉਹ ਘਰ ਵਾਪਸੀ ਕਰ ਲੈਂਦਾ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਘਰ ਜਾ ਕੇ ਸੁਖਬੀਰ ਸਿੰਘ ਬਾਦਲ ਮਨਾਉਂਦੇ ਨੇ, ਮਨਾ ਕੇ ਉਹਨਾਂ ਨੂੰ ਅਕਾਲੀ ਦਲ ਦਾ ਸਰਪ੍ਰਸਤ ਬਣਾ ਦਿੱਤਾ ਜਾਂਦਾ ਹੈ ਤੇ ਫਿਰ ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਮਾਸਟਰ ਸਟ੍ਰੋਕ ਖੇਡਦਾ ਹੈ, ਲੋਕ ਸਭਾ ਦੀਆਂ ਚੋਣਾਂ ਦਾ ਟਿਕਟ ਉਹਨਾਂ ਦੇ ਪਰਿਵਾਰ ਨੂੰ ਦੇਣ ਨੂੰ ਮਨਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਉਸ ਇਲਾਕੇ ਦੇ ਇੱਕ ਵਿਰੋਧੀ ਇਕਬਾਲ ਸਿੰਘ ਝੂੰਦਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ। ਇਹ ਉਹੀ ਝੂੰਦਾਂ ਨੇ ਜਿਹੜੇ ਇੱਕ ਕਮੇਟੀ ਨੂੰ ਦੀ ਅਗਵਾਈ ਕਰਦੇ ਨੇ ਤੇ ਉਸ ਦੇ ਵਿੱਚ ਇਹ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਸਮੇਂ ਸਾਰੀ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਹ ਉਸ ਨੂੰ ਇੱਕ ਪਾਸੇ ਹੋ ਜਾਣਾ ਚਾਹੀਦਾ ਹੈ, ਦੁਬਾਰਾ ਜਥੇਬੰਦਕ ਢਾਂਚੇ ਨੂੰ ਐਲਾਨਣਾ ਚਾਹੀਦਾ ਹੈ। ਤੇ ਉਹੀ ਇਕਬਾਲ ਝੁੰਦਾ ਨੂੰ ਇਹ ਕਹਿ ਕੇ ਕਿ ਮੈਂ ਇਹਨਾਂ ਨੂੰ ਪਹਿਲਾਂ ਵਾਅਦਾ ਕੀਤਾ ਹੋਇਆ ਸੀ, ਉਹ ਟਿਕਟ ਦੇ ਦਿੱਤਾ ਜਾਂਦਾ ਹੈ। ਇਸ ਬੇਇੱਜ਼ਤੀ ਤੋਂ ਨਾਰਾਜ਼ ਹੋ ਕੇ ਸੁਖਦੇਵ ਢੀਂਡਸਾ ਚੋਣਾਂ ਦੀ ਹਾਰ ਦੇ ਵਿੱਚ ਅਕਾਲੀ ਦਲ ਇੱਕ ਵਾਰ ਜਦੋਂ ਫੇਰ ਬੁਰੇ ਤਰੀਕੇ ਦੇ ਨਾਲ ਹਾਰ ਜਾਂਦਾ ਹੈ ਤੇ ਉਸ ਤੋਂ ਬਾਅਦ ਕਈ ਜਿਹੜੇ ਬਾਗੀ ਲੀਡਰ ਹੋ ਜਾਂਦੇ ਨੇ, ਆਗੂ ਬਾਗੀ ਹੋ ਜਾਂਦੇ ਨੇ, ਉਹਨਾਂ ਦੇ ਨਾਲ ਮਿਲ ਕੇ ਅਕਾਲ ਤਖ਼ਤ ਦੇ ਜਥੇਦਾਰ ਨੂੰ ਇੱਕ ਚਿੱਠੀ ਲਿਖਦੇ ਨੇ ਜਿਸ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਕੀਤੇ ਗਏ ਗੁਨਾਹਾਂ ਦਾ ਉਹ ਜ਼ਿਕਰ ਕਰਦੇ। ਤੀਹ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਹੈ ਤੇ ਪੰਦਰਾਂ ਦਿਨਾਂ ਦੇ ਵਿੱਚ ਪੇਸ਼ ਹੋ ਕੇ ਆਪਣੀ ਸਫਾਈ ਦੇਣ ਦੇ ਲਈ ਕਿਹਾ ਜਾਂਦਾ। ਸੁਖਬੀਰ ਸਮੇਤ ਬਾਕੀ ਜਿਹੜੇ ਆਗੂ ਬਚੇ ਹੁੰਦੇ ਨੇ ਅਕਾਲੀ ਦਲ ਦੇ, ਉਹ ਸਾਰੇ ਇਸ ਫੈਸਲੇ ਦਾ ਸਵਾਗਤ ਕਰਦੇ ਨੇ, ਸਿਰ ਨਿਵਾ ਕੇ ਇਸ ਨੂੰ ਸਵੀਕਾਰ ਕਰਦੇ ਨੇ ਤੇ ਸੁਖਬੀਰ ਬਾਦਲ ਪੰਦਰਾਂ ਦਿਨ ਛੱਡੋ, ਅਗਲੇ ਦਿਨ ਹੀ ਪੇਸ਼ ਹੋ ਕੇ ਆਪਣੀ ਸਫਾਈ ਦੇ ਦਿੰਦੇ ਹਨ, ਸਾਰੇ ਗੁਨਾਹ ਆਪਣੀ ਝੋਲੀ ਦੇ ਵਿੱਚ ਪਾ ਲੈਂਦੇ। ਹੁਣ ਜਿੰਨੀ ਕਾਹਲੀ ਸੁਖਬੀਰ ਸਿੰਘ ਬਾਦਲ ਵੱਲੋਂ ਸਫਾਈ ਦੇਣ ਦੇ ਵਿੱਚ ਦਿਖਾਈ ਗਈ ਸੀ, ਉਨੀ ਹੀ ਦੇਰੀ ਸਿੰਘ ਸਾਹਿਬ ਤਨਖਾਹ ਲਾਉਣ ਦੇ ਵਿੱਚ ਕਰ ਦਿੰਦੇ ਨੇ। ਤਨਖਾਹ ਲਾਉਣ ਦਾ ਜਿਹੜਾ ਤਰੀਕ ਹੈ ਉਸ ਨੂੰ ਅੱਗੇ ਅੱਗੇ ਲਟਕਾਇਆ ਜਾਂਦਾ। ਇਹ ਵੀ ਕਿਹਾ ਜਾਂਦਾ ਹੈ ਕਿ ਜਥੇਦਾਰ ਸਾਹਿਬਾਨ ਲੋਕ ਭਾਵਨਾਵਾਂ ਨੂੰ ਦੇਖ ਕੇ ਹੀ ਕੋਈ ਫੈਸਲਾ ਕਰਨ ਦੇ ਮੂਡ ਵਿੱਚ ਸਨ, ਇਸੇ ਲਈ ਇਹ ਦੇਰੀ ਜਿਹੜੀ ਹੈ ਉਹ ਬਣਾਈ ਜਾ ਰਹੀ ਸੀ। ਆਪਣੇ ਹੀ ਥਾਪੇ ਹੋਏ ਜਥੇਦਾਰਾਂ ਤੇ ਦਬਾਅ ਪਾਉਣ ਦੀ ਸ਼ੁਰੂਆਤ ਹੁੰਦੀ ਹੈ ਤੇ ਵਿਰਸਾ ਸਿੰਘ ਵਲਟੋਹਾ ਆਪਣੇ ਆਕਾ ਦਾ ਬਾਊਂਸਰ ਬਣ ਕੇ ਜਥੇਦਾਰਾਂ ਦੇ ਘਰ ਜਾਂਦਾ ਹੈ। ਉੱਥੇ ਗੱਲਬਾਤ ਰਿਕਾਰਡ ਕਰਦੇ ਨੇ, ਪਰ ਪਾਸਾ ਪੁੱਠਾ ਪੈ ਜਾਂਦਾ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਦਸ ਸਾਲਾਂ ਲਈ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਤੋਂ ਬਾਹਰ ਕੱਢੇ ਜਾਣ ਦਾ ਹੁਕਮ ਸੁਣਾਇਆ ਜਾਂਦਾ। ਅਕਾਲੀ ਦਲ ਹੁਕਮ ਦੀ ਪਾਲਣਾ ਨਹੀਂ ਕਰਦਾ, ਸਗੋਂ ਵਲਟੋਹਾ ਆਪ ਹੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੰਦਾ ਹੈ। ਖੈਰ, ਫਿਰ ਦੋ ਦਸੰਬਰ ਦਾ ਦਿਨ ਆਉਂਦਾ ਹੈ, ਫੈਸਲਾ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਜਾਂਦਾ ਹੈ ਤੇ ਚਾਰੇ ਪਾਸੇ ਉਸ ਫੈਸਲੇ ਦੀ ਤਾਰੀਫ ਕੀਤੀ ਜਾਂਦੀ ਹੈ, ਤਾਰੀਫ ਹੁੰਦੀ ਹੈ, ਸੰਸਥਾ ਦਾ ਮਾਨ ਬਹਾਲ ਹੋਇਆ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹਨ। ਦੁਨੀਆ ਭਰ ਦੇ ਵਿੱਚ ਲੋਕ ਆਸ਼ੀਸ਼ ਕਰਦੇ ਨੇ ਕਿ ਦੇਖੋ, ਸਿੱਖਾਂ ਦੀ ਇੱਕ ਸੰਸਥਾ ਹੈ, ਇਹ ਪਰੰਪਰਾ ਹੈ ਜਿਸ ਵਿੱਚ ਵੱਡੇ ਵੱਡੇ ਆਗੂ ਵੀ ਸਿਰ ਝੁਕਾ ਕੇ ਆਪਣੀਆਂ ਗਲਤੀਆਂ ਮੰਨਦੇ ਹਨ। ਕਿਹਾ ਜਾਂਦਾ ਹੈ ਕਿ ਸਿੱਖਾਂ ਦਾ ਅਕਸ ਬਹੁਤ ਵੱਡਾ ਹੋ ਜਾਂਦਾ ਹੈ, ਅਕਾਲ ਤਖ਼ਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਹੈ ਉਹ ਬਹਾਲ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਸਾਰੇ ਪਾਸੇ ਹੀ ਇੱਕੋ ਹੀ ਆਵਾਜ਼ ਜਿਹੜੀ ਹੈ ਉਹ ਸੁਣਨ ਨੂੰ ਮਿਲਦੀ। ਪਰ ਇਸ ਤੋਂ ਬਾਅਦ ਫੇਰ ਇੱਕ ਕੂਹਣੀ ਮੋੜ ਆਉਂਦਾ ਹੈ।
ਧਾਰਮਿਕ ਸਜ਼ਾਵਾਂ ਤਾਂ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਵੱਲੋਂ ਪੂਰੀਆਂ ਕਰ ਲਈਆਂ ਜਾਂਦੀਆਂ ਨੇ, ਪਰ ਨਵੇਂ ਸਿਰੇ ਤੋਂ ਭਰਤੀ ਕਰਨ ਦੇ ਲਈ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਦੇ ਉੱਤੇ ਪੇਚ ਫਸ ਜਾਂਦਾ। ਗਿਆਨੀ ਹਰਪ੍ਰੀਤ ਸਿੰਘ ਦੇ ਅਠਾਰਾਂ ਸਾਲ ਪੁਰਾਣੇ ਦੋਸ਼ ਲਗਾ ਕੇ ਸ਼੍ਰੋਮਣੀ ਕਮੇਟੀ ਤੋਂ ਕੱਢਣ ਦੀ ਤਿਆਰੀ ਕੀਤੀ ਜਾਂਦੀ ਹੈ ਤਾਂ ਅਕਾਲ ਤਖ਼ਤ ਦੇ ਜਥੇਦਾਰ ਇਤਰਾਜ਼ ਪ੍ਰਗਟ ਕਰਦੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਥੇਦਾਰ ਸਾਹਿਬਾਨ ਦੀ ਗੱਲ ਨਹੀਂ ਗੌਲਦੇ ਔਰ ਆਪ ਉਸ ਮੀਟਿੰਗ ਦੇ ਵਿੱਚ ਪ੍ਰਧਾਨਗੀ ਕਰਦੇ ਹੋਏ ਇਹ ਫੈਸਲਾ ਕਰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ, ਉਹਨਾਂ ਦੀ ਪਦਵੀ ਤੋਂ ਹਟਾਇਆ ਜਾਂਦਾ ਹੈ, ਦੋਸ਼ ਉਹਨਾਂ ਤੇ ਸਿੱਧ ਹੁੰਦੇ ਨੇ ਕਿਹਾ ਜਾਂਦਾ। ਅਗਲੇ ਨਿਸ਼ਾਨੇ ਤੇ ਫੇਰ ਜਥੇਦਾਰ ਰਘਬੀਰ ਸਿੰਘ ਤੇ ਸੁਲਤਾਨ ਸਿੰਘ ਆ ਜਾਂਦੇ ਨੇ, ਪਰ ਇਸ ਤੋਂ ਪਹਿਲਾਂ ਹੀ ਨੈਤਿਕ ਜ਼ਿੰਮੇਵਾਰੀ ਲੈ ਕੇ ਧਾਮੀ ਸਾਹਿਬ ਅਸਤੀਫਾ ਦੇ ਜਾਂਦੇ ਨੇ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਛੱਡ ਜਾਂਦੇ। ਬਚੇ ਹੋਏ ਦੋ ਜਥੇਦਾਰਾਂ ਨੂੰ ਵੀ ਲਾਹ ਦਿੱਤਾ ਜਾਂਦਾ ਹੈ। ਸ਼੍ਰੋਮਣੀ ਕਮੇਟੀ ਦੀ ਹੀ ਜਿਹੜੀ ਅੰਤਰਿਮ ਮੀਟਿੰਗ ਹੁੰਦੀ ਹੈ ਉਸ ਦੇ ਵਿੱਚ ਉਹਨਾਂ ਨੂੰ ਲਾਹ ਦਿੱਤਾ ਜਾਂਦਾ ਹੈ, ਪਰ ਧਾਮੀ ਸਾਹਿਬ ਉਹਨਾਂ ਨੂੰ ਲਾਹੇ ਜਾਣ ਤੋਂ ਬਾਅਦ ਸੁਖਬੀਰ ਦੇ ਕਹਿਣ ਦੇ ਉੱਤੇ ਪ੍ਰਧਾਨਗੀ ਨੂੰ ਵਾਪਸ ਸਾਂਭ ਲੈਂਦੇ। ਜਿਸ ਜਥੇਦਾਰ ਦੇ ਕਹਿਣ ਤੇ ਉਹਨਾਂ ਨੇ ਨੈਤਿਕ ਤੌਰ ਤੇ ਅਫਸੋਸ ਪ੍ਰਗਟ ਕੀਤਾ ਸੀ, ਉਸੇ ਜਥੇਦਾਰ ਦੀ ਅਪੀਲ ਉਹ ਵਾਪਸ ਆਪਣਾ ਅਹੁਦਾ ਸੰਭਾਲਣ ਦੇ ਲਈ ਨਹੀਂ ਮੰਨਦੇ, ਪਰ ਜਿਸ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਇਹ ਸਾਰਾ ਕੁਝ ਹੋਇਆ ਸੀ, ਜਥੇਦਾਰਾਂ ਨੂੰ ਲਾਹਿਆ ਗਿਆ ਸੀ, ਉਸ ਦੀ ਅਪੀਲ ਨੂੰ ਮੰਨ ਕੇ ਉਹ ਵਾਪਸ ਆ ਜਾਂਦੇ ਨੇ, ਅਹੁਦਾ ਸਾਂਭ ਲੈਂਦੇ ਨੇ। ਇਹ ਵੀ ਸਾਰਿਆਂ ਦੇ ਸਾਹਮਣੇ। ਇਸ ਸਭ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਨਵੇਂ ਜਥੇਦਾਰ ਥਾਪ ਦਿੰਦੀ ਹੈ, ਕੁਲਦੀਪ ਸਿੰਘ ਗੜਗੱਜ ਅਤੇ ਟੇਕ ਸਿੰਘ ਧਨੌਲਾ। ਫਿਰ ਇੱਕ ਨਵਾਂ ਮੋੜ ਆਉਂਦਾ ਹੈ। damdamitaksal ਦੇ ਮੁਖੀ ਤੇ ਬਾਕੀ ਸਿੱਖ ਸੰਪਰਦਾਵਾਂ ਇਹਨਾਂ ਨਿਯੁਕਤੀਆਂ ਦਾ ਵਿਰੋਧ ਕਰਦੀਆਂ ਹਨ ਤੇ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਦੀਆਂ। ਉਹ ਮਰਿਆਦਾ ਦੀ ਉਲੰਘਣਾ, ਪੁਰਾਣੇ ਜਥੇਦਾਰਾਂ ਨੂੰ ਲਾਹੁਣ ਦੇ ਤਰੀਕੇ ਤੇ ਵੀ ਇਤਰਾਜ਼ ਹੈ, ਇਸ ਗੱਲ ਦਾ ਪ੍ਰਗਟਾਵਾ ਕਰਦੇ। ਹੁਣ ਤੱਕ ਇਹੀ ਹਰਨਾਮ ਸਿੰਘ ਧੁੰਮਾਂ ਬਾਦਲਾਂ ਦੇ ਨਜ਼ਦੀਕੀ ਹੋਣ ਦੇ ਸਦਕਾ ਭਾਜਪਾ ਦੇ ਨਾਲ ਵੀ ਚੰਗੇ ਰਿਸ਼ਤੇ ਰੱਖਦੇ ਸਨ। ਉਹ ਵਿਰੋਧ ਦਾ ਐਲਾਨ ਕਰ ਦਿੰਦੇ ਨੇ ਤੇ ਜਦੋਂ ਵਿਰੋਧ ਦਾ ਐਲਾਨ ਹੋ ਜਾਂਦਾ ਹੈ, ਹੋਲੇ ਮਹੱਲੇ ਤੇ ਸੰਦੇਸ਼ ਨਹੀਂ ਦੇਣ ਦਿੱਤਾ ਜਾਵੇਗਾ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਉਧਰ ਚੁੱਪਚਾਪ ਰਾਤ ਦੇ ਹਨੇਰੇ ਦੇ ਵਿੱਚ ਦੋ ਵੱਜ ਕੇ ਪੰਜਾਹ ਮਿੰਟ ਤੇ ਚੋਰਾਂ ਵਾਂਗ ਜਥੇਦਾਰ ਦੀ ਦਸਤਾਰਬੰਦੀ ਹੋ ਜਾਂਦੀ ਹੈ। ਸ਼੍ਰੋਮਣੀ ਕਮੇਟੀ ਕਹਿੰਦੀ ਹੈ ਕਿ ਮਰਿਆਦਾ ਛੱਡੋ, ਅਸੀਂ ਤਾਂ ਭਰਾ ਮਾਰੂ ਜੰਗ ਤੋਂ, ਖੂਨੀ ਜੰਗ ਤੋਂ ਬਚਾਅ ਦੇ ਲਈ ਇਹ ਸਾਰਾ ਕੁਝ ਕੀਤਾ ਹੈ। ਸ਼੍ਰੋਮਣੀ ਕਮੇਟੀ ਦਾ ਜਨਰਲ ਇਜਲਾਸ ਹੁੰਦਾ ਹੈ, ਬਜਟ ਇਜਲਾਸ ਹੁੰਦਾ ਹੈ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹਰਨਾਮ ਸਿੰਘ ਧੁੰਮਾਂ ਧਰਨਾ ਲਾ ਦਿੰਦੇ ਨੇ, ਮੋਰਚਾ ਲਾ ਦਿੰਦੇ ਨੇ, ਪਰ ਜਿੱਥੇ ਇਜਲਾਸ ਦੇ ਅੰਦਰ ਅਸਲੀ ਵਿਰੋਧ ਕੀਤਾ ਜਾ ਸਕਦਾ ਸੀ, ਮਤਾ ਲਿਆਇਆ ਜਾ ਸਕਦਾ ਸੀ, ਇਹਨਾਂ ਜਿਹੜੇ ਲਾਂਭੇ ਕੀਤੇ ਹੋਏ ਜਥੇਦਾਰ ਨੇ ਉਹਨਾਂ ਨੂੰ ਲਾਂਭੇ ਕਰਦੇ ਫੈਸਲੇ ਨੂੰ ਰੱਦ ਕੀਤਾ ਜਾ ਸਕਦਾ ਸੀ, ਨਵੇਂ ਜਥੇਦਾਰ ਦੀ ਨਿਯੁਕਤੀ ਨੂੰ ਰੱਦ ਕੀਤਾ ਜਾ ਸਕਦਾ ਸੀ। ਇਹ ਸਾਰੇ ਮਤੇ ਪਾਸ ਕੀਤੇ ਜਾ ਸਕਦੇ ਸੀ। ਉੱਥੇ ਜਿਹੜੇ ਟਕਸਾਲ ਦੇ ਨਾਲ ਸੰਬੰਧਿਤ ਮੈਂਬਰ ਨੇ ਉਹ ਸਗੋਂ ਬਾਦਲਾਂ ਦਾ ਸਾਥ ਦਿੰਦੇ ਨੇ ਤੇ ਜਿਹੜੇ ਵਿਰੋਧੀ ਅਜਿਹਾ ਮਤਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ ਉਹਨਾਂ ਨੂੰ ਧੱਕੇ ਨਾਲ ਚੁੱਪ ਕਰਾਉਣ ਦੇ ਵਿੱਚ ਵੀ ਇਸੇ ਟਕਸਾਲ ਦੇ ਨਾਲ ਜਿਹੜੇ ਸੰਬੰਧਿਤ ਮੈਂਬਰ ਹੁੰਦੇ ਨੇ ਉਹ ਅੱਗੇ ਹੁੰਦੇ। ਪਰ ਬਾਹਰ ਲੋਕਾਂ ਦੇ ਸਾਹਮਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂਦੇ ਨੇ, ਉਹਨਾਂ ਨੂੰ ਮੰਗ ਪੱਤਰ ਸੌਂਪਿਆ ਜਾਂਦਾ ਹੈ ਤੇ ਧਰਨਾ ਖਤਮ ਕਰ ਦਿੱਤਾ ਜਾਂਦਾ ਹੈ। ਲੋਕ ਮੂਰਖ ਬਣਦੇ ਰਹਿੰਦੇ ਨੇ ਕਿ ਵਿਰੋਧ ਹੋ ਰਿਹਾ ਹੈ ਤੇ ਉਧਰ ਕੁਲਦੀਪ ਸਿੰਘ ਗੜਗੱਜ ਆਪਣੀਆਂ ਕੋਸ਼ਿਸ਼ਾਂ ਸਰਬ ਪ੍ਰਮਾਣਿਤ ਹੋਣ ਦੀਆਂ ਅੱਗੇ ਵਧਾਈ ਜਾਂਦੇ ਨੇ। ਉਹ ਲੋਕਾਂ ਦੇ ਘਰ ਜਾ ਜਾ ਕੇ ਦਸਤਾਰਾਂ ਇਕੱਠੀਆਂ ਕਰਦੇ ਨੇ ਤੇ ਫੈਸਲੇ ਵੀ ਕਰਦੇ ਹਨ ਅਕਾਲ ਤਖ਼ਤ ਦੀ ਫਸੀਲ ਤੋਂ ਖੜ੍ਹੇ ਹੋ ਕੇ, ਉਹ ਵੀ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਲੰਮੇ ਸਮੇਂ ਤੋਂ ਪੈਂਡਿੰਗ ਸਨ, ਜਿਹੜੇ ਵਿਵਾਦਿਤ ਸਨ ਤੇ ਜਿਨ੍ਹਾਂ ਦੇ ਉੱਪਰ ਫੈਸਲਾ ਬਹੁਤ ਹੀ ਸੋਚ ਸਮਝ ਕੇ ਲਿਆ ਜਾਣਾ ਚਾਹੀਦਾ ਸੀ। ਪਰ damdamitaksal ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਉਹਨਾਂ ਵੱਲੋਂ ਉਸ ਦਾ ਵਿਰੋਧ ਨਹੀਂ ਜਤਾਇਆ ਜਾਂਦਾ, ਕੋਈ ਪ੍ਰੋਗਰਾਮ ਨਹੀਂ ਉਲੀਕਿਆ ਜਾਂਦਾ, ਸਿਵਾਏ ਇੱਕ ਅਗਲੇ ਅਗਲੇ ਮਹੀਨੇ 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 ਦਾ ਵਕਫਾ ਪਾ ਕੇ ਸੁਖਬੀਰ ਸਿੰਘ ਬਾਦਲ ਦੇ ਘਰੇ ਇੱਕ ਪ੍ਰੋਗਰਾਮ ਉਲੀਕਿਆ ਜਾਂਦਾ ਹੈ, ਲੇਕਿਨ ਜਥੇਦਾਰ ਦਾ ਵਿਰੋਧ ਜਿਹੜਾ ਹੈ ਉਹ ਕਿਤੇ ਵੀ ਨਹੀਂ ਕੀਤਾ ਜਾਂਦਾ ਹੈ। ਉਹ ਆਪਣਾ ਕੰਮ ਜਿਹੜਾ ਹੈ ਉਹ ਉਸੇ ਤਰੀਕੇ ਨਾਲ ਜਾਰੀ ਰੱਖਦੇ ਨੇ ਜਿਹਦੇ ਨਾਲ ਉਹਨਾਂ ਨੂੰ ਪ੍ਰਵਾਨਗੀ ਮਿਲ ਜਾਵੇ। ਇਹਨਾਂ ਫੈਸਲਿਆਂ ਦੇ ਚਲਦੇ ਜਿਹੜੇ ਕਿ ਗੜਗੱਜ ਵੱਲੋਂ ਲਏ ਜਾਂਦੇ ਨੇ, ਅਕਾਲ ਤਖ਼ਤ ਤੇ ਬਾਕੀ ਤਖਤਾਂ ਦੇ ਵਿੱਚ ਇੱਕ ਟਕਰਾਅ ਪੈਦਾ ਹੋ ਜਾਂਦਾ ਹੈ। ਫੈਸਲਿਆਂ ਦੇ ਕਰਕੇ ਸਿੱਖਾਂ ਦੇ ਤਖਤਾਂ ਦੇ ਵਿੱਚ ਇੱਕ ਟਕਰਾਅ ਪੈਦਾ ਹੋ ਜਾਂਦਾ ਹੈ। ਤਖਤ ਸ੍ਰੀ ਪਟਨਾ ਸਾਹਿਬ ਤੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤਨਖਾਹ ਲਾ ਦਿੱਤੀ ਜਾਂਦੀ ਹੈ, ਪਰ ਟਕਸਾਲ ਵੱਲੋਂ ਫਿਰ ਵੀ ਕੋਈ ਬਿਆਨ ਨਹੀਂ ਆਉਂਦਾ, ਕੋਈ ਪ੍ਰਤੀਕਰਮ ਨਹੀਂ ਆਉਂਦਾ। ਸਿੱਖਾਂ ਦੇ ਮਹਾਨ ਤਖਤ ਇੱਕ ਦੂਜੇ ਦੇ ਫੈਸਲੇ ਸਾਰੀ ਦੁਨੀਆ ਦੇ ਸਾਹਮਣੇ ਰੱਦ ਕਰ ਦਿੰਦੇ ਨੇ। ਜਿਹੜੀਆਂ ਸੰਸਥਾਵਾਂ ਸਾਹਮਣੇ ਪੂਰੀ ਦੁਨੀਆ ਦੇ ਸਿੱਖ ਸਿਰ ਝੁਕਾਉਂਦੇ ਸਨ, ਉਹ ਆਪਸ ਦੇ ਵਿੱਚ ਲੜ ਰਹੀਆਂ ਨੇ, ਇੱਕ ਦੂਜੇ ਨੂੰ ਮਾੜਾ ਚੰਗਾ ਕਿਹਾ ਜਾਂਦਾ ਹੈ। ਇੱਥੋਂ ਤੱਕ ਕਿ ਸਿੱਖ ਕੌਮ ਦੇ ਜਿਹੜੀ ਤਖਤਾਂ ਦੀ ਕਮੇਟੀ ਹੈ ਉਸ ਨੂੰ ਪਾਠ ਨਹੀਂ ਕਰਨਾ ਆਉਂਦਾ ਉਸਦੇ ਮੈਂਬਰਾਂ ਨੂੰ, ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਬੀੜੀਆਂ ਪੀਂਦੇ ਨੇ, ਇਸ ਤਰ੍ਹਾਂ ਦੇ ਦੋਸ਼ ਵੀ ਲਗਾਏ ਜਾਂਦੇ ਨੇ। ਨਿੱਜੀ ਪੱਧਰ ਤੇ ਨੀਵਾਂ ਵੀ ਉਤਰਿਆ ਜਾਂਦਾ ਹੈ, ਪਰ ਕੋਈ ਕੁਸਕਦਾ ਤੱਕ ਨਹੀਂ, ਕੋਈ ਕਿਸੇ ਤਰੀਕੇ ਦਾ ਬਿਆਨ ਨਹੀਂ ਦਿੰਦਾ, ਕੋਈ ਵਿਰੋਧ ਨਹੀਂ ਕਰਦਾ, ਕੋਈ ਪ੍ਰਤੀਕਰਮ ਨਹੀਂ ਦਿੰਦਾ। ਇਸ ਵਿਚਾਲੇ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਵੀ ਬਣ ਚੁੱਕੇ ਹਨ ਜਾਂਦੇ ਹਨ ਤੇ ਜਿਹੜੇ ਦੋਸ਼ ਸਭ ਦੇ ਸਾਹਮਣੇ ਝੋਲੀ ਉਹਨਾਂ ਵੱਲੋਂ ਪਵਾਏ ਗਏ ਸੀ ਉਹਨਾਂ ਤੋਂ ਵੀ ਉਹ ਮੁਨਕਰ ਹੋ ਚੁੱਕੇ ਹੁੰਦੇ ਹਨ, ਇਹ ਕਹਿ ਕੇ ਕਿ ਚਲੋ ਉਹ ਤਾਂ ਫਿਰ ਤਖਤ ਸਾਹਿਬ ਦੇ ਸਾਹਮਣੇ ਖੜ੍ਹੇ ਸੀ, ਉਦੋਂ ਤਾਂ ਕਹਿਣਾ ਹੀ ਪੈਂਦਾ ਹੈ। ਇਹ ਕਹਿ ਕੇ ਉਹ ਆਪਣੇ ਜੋ ਵੀ ਉਹਨਾਂ ਵੱਲੋਂ ਮੰਨਿਆ ਗਿਆ ਹੁੰਦਾ ਹੈ, ਜੋ ਝੋਲੀ ਪਵਾਈਆਂ ਗਈਆਂ ਗਲਤੀਆਂ ਹੁੰਦੀਆਂ ਨੇ, ਉਹਨਾਂ ਤੋਂ ਵੀ ਮੁਨਕਰ ਹੋ ਜਾਂਦੇ ਨੇ।
ਧਾਮੀ ਸਾਹਿਬ ਇੱਕ ਕਾਨਫਰੰਸ ਕਰਕੇ ਸਾਰਿਆਂ ਤੋਂ ਜਥੇਦਾਰ ਲਾਹੁਣ ਤੇ ਸੇਵਾ ਮੁਕਤ ਕਰਾਉਣ ਦੇ ਵਿਧੀ ਵਿਧਾਨ ਦਾ ਸੁਝਾਅ ਵੀ ਮੰਗ ਚੁੱਕੇ ਹੁੰਦੇ। ਕਈ ਮਹੀਨੇ ਇਹਨਾਂ ਗੱਲਾਂ ਨੂੰ ਹੋਏ ਵੀ ਹੋ ਜਾਂਦੇ ਨੇ, ਪਰ ਕਹਾਣੀ ਉੱਥੇ ਦੀ ਉੱਥੇ ਹੀ ਖੜ੍ਹੀ ਰਹਿੰਦੀ ਹੈ, ਬਦਲਦਾ ਕੁਛ ਵੀ ਨਹੀਂ ਹੈ। ਅੱਜ ਦਾ ਸਮਾਗਮ ਵੀ ਇਸੇ ਤਰੀਕੇ ਨਾਲ ਸਮਾਪਤ ਹੋ ਚੁੱਕਿਆ ਹੈ। ਜਥੇਦਾਰ ਗੜਗੱਜ ਅਕਾਲ ਤਖ਼ਤ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਦੀ ਬਹੁਤ ਭਾਰੀ ਟਾਸਕ ਫੋਰਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਕ ਸੁਰੱਖਿਆ ਲੈ ਕੇ ਪਹੁੰਚਦੇ ਹਨ ਤੇ ਉੱਥੇ ਉਹ ਅਰਦਾਸ ਕਰਦੇ। ਬਾਅਦ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹ ਕਹਿੰਦੇ ਨੇ ਕਿ ਮੈਂ ਤਾਂ ਅਰਦਾਸ ਕਰਦੇ ਹੋਏ ਅਰਦਾਸ ਦੇ ਵਿੱਚ ਹੀ ਕੌਮ ਦੇ ਨਾਮ ਸੰਦੇਸ਼ ਦੇ ਚੁੱਕਿਆ ਹਾਂ ਜਾਂ ਦੇ ਦਿੱਤਾ ਹੈ। ਸ਼ਹੀਦਾਂ ਦੇ ਪਰਿਵਾਰਾਂ ਦਾ ਜਿਹੜਾ ਸਨਮਾਨ ਹੈ ਉਹ ਜਥੇਦਾਰ ਗੜਗੱਜ ਤੋਂ ਨਹੀਂ ਕਰਾਇਆ ਜਾਂਦਾ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਰਦੇ ਹਨ। damdamitaksal ਦੇ ਮੁਖੀ ਧੁੰਮਾ ਸਾਹਿਬ ਕਹਿੰਦੇ ਨੇ ਕਿ ਅਸੀਂ ਫਸੀਲ ਤੋਂ ਸੰਦੇਸ਼ ਜਥੇਦਾਰ ਨੂੰ ਨਹੀਂ ਦੇਣ ਦਿੱਤਾ, ਅਸੀਂ ਇਸ ਜਿਹੜਾ ਜਥੇਦਾਰ ਨੂੰ ਪ੍ਰਵਾਨ ਨਹੀਂ ਕਰਦੇ, ਸਾਡਾ ਸੰਘਰਸ਼ ਜਾਰੀ ਹੈ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਚੱਲ ਰਿਹਾ ਸੀ। ਸਭ ਕੁਝ ਸੁੱਖ ਸ਼ਾਂਤੀ ਦਾ ਨਾਲ ਨੇਪਰੇ ਚੜ੍ਹ ਗਿਆ ਹੈ। ਇਸ ਦਾ ਸਿਹਰਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜਾਂਦਾ ਹੈ। ਉਹਨਾਂ ਦੀ ਸੂਝ-ਬੂਝ, ਉਹਨਾਂ ਦੀ ਸਿਆਣਪ ਤੇ ਮਿਹਨਤ ਸਦਕਾ ਹੀ ਇਹ ਸਭ ਕੁਝ ਹੋਇਆ ਹੈ। ਗੜਗੱਜ ਸਾਹਿਬ ਬਿਆਨ ਦਿੰਦੇ ਨੇ, ਉਹ ਕਹਿੰਦੇ ਤੁਸੀਂ ਦੇਖਿਓ ਇੱਕ ਦਿਨ ਇਹੀ ਸੰਪਰਦਾਵਾਂ ਮੇਰੀ ਦਸਤਾਰਬੰਦੀ ਵੀ ਕਰਨਗੀਆਂ ਤੇ ਮੈਨੂੰ ਸਰੋਪਾ ਵੀ ਦੇਣਗੀਆਂ। ਅੱਜ ਵੀ ਮੈਂ ਜਿੰਨਾ ਚਿਰ ਅਕਾਲ ਤਖ਼ਤ ਦੇ ਉੱਪਰ ਰਿਹਾ ਹਾਂ, ਮੇਰੇ ਕੋਲ ਹੀ ਸਾਰੇ ਬੈਠੇ ਰਹੇ ਨੇ ਵਿਰੋਧ ਕਰਨ ਵਾਲੇ। ਹੁਣ ਇਸ ਦੇ ਮਾਇਨੇ ਕੀ ਨੇ, ਕੀ ਲੱਭਿਆ ਜਾਵੇ ਜੋ ਕੁਝ ਵੀ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਉਸ ਦੇ ਮਾਇਨੇ ਕੱਢ ਕੇ। ਜੇ ਇਹ ਸਾਰਾ ਕੁਝ ਹੋਣਾ ਹੀ ਹੈ, ਉਹਨਾਂ ਨੂੰ ਮਨਜ਼ੂਰੀ ਮਿਲ ਹੀ ਜਾਣੀ ਹੈ, ਸਾਰਿਆਂ ਨੇ ਪ੍ਰਵਾਨ ਕਰ ਹੀ ਲੈਣਾ ਹੈ, ਫਿਰ ਇਹ ਸਭ ਕੁਝ ਕਰਨ ਦੀ ਲੋੜ ਕੀ ਸੀ ਜਦੋਂ ਤੁਹਾਨੂੰ ਪਤਾ ਹੀ ਹੈ ਕਿ ਪ੍ਰਵਾਨਗੀ ਮਿਲ ਹੀ ਜਾਏਗੀ। ਕੀ ਇਹ ਸਾਰਾ ਕੁਝ ਧਾਮੀ ਦੀ ਸਾਖ ਨੂੰ ਬਹਾਲ ਕਰਨ ਦੇ ਲਈ ਕੀਤਾ ਜਾ ਰਿਹਾ ਹੈ ਤਾਂ ਕਿ ਨੌਂ ਤਰੀਕ ਦੀ ਜਿਹੜੀ ਮੀਟਿੰਗ ਸੱਦੀ ਗਈ ਹੈ ਉਸ ਤੋਂ ਪਹਿਲਾਂ ਪਹਿਲਾਂ ਧਾਮੀ ਦੀ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਸਾਖ ਨੂੰ ਬਹਾਲ ਕੀਤਾ ਜਾਵੇ, ਉੱਥੋਂ ਕੋਈ ਵਿਧੀ ਵਿਧਾਨ ਦੀ ਕਮੇਟੀ ਬਣਾ ਕੇ ਅੱਗੇ ਗੱਲ ਵਧਾ ਦਿੱਤੀ ਜਾਵੇਗੀ ਜਾਂ ਫਿਰ ਰਾਜੋਆਣਾ ਵਰਗੇ ਕਿਸੇ ਸ਼ਖਸ ਨੂੰ ਸਰਬਪ੍ਰਵਾਨਿਤ ਜਥੇਦਾਰ ਲਾ ਦਿੱਤਾ ਜਾਵੇਗਾ। ਇਸ ਤਰੀਕੇ ਦੇ ਫੈਸਲੇ ਹੋਣਗੇ, ਉਹਨਾਂ ਨੂੰ ਪ੍ਰਵਾਨਗੀ ਮਿਲੇ ਇਸੇ ਕਰਕੇ ਸਾਖ ਬਹਾਲ ਕੀਤੀ ਜਾ ਰਹੀ ਹੈ, ਜਾਂ ਕਿ ਇਹ ਸਾਰਾ ਤਮਾਸ਼ਾ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ, ਮੂਰਖ ਬਣਾਉਣ ਲਈ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੁਣ ਸੁਖਬੀਰ ਬਾਦਲ ਦੇ ਖੇਮੇ ਵਿੱਚ ਨਹੀਂ ਰਹੇ ਤੇ ਇਹ ਸਭ ਕੁਝ ਦਿਖਾ ਕੇ ਅਗਲੇ ਫੈਸਲੇ ਤੇ ਕੋਈ ਰੌਲਾ ਨਾ ਪਵੇ, ਲੋਕ ਉਸ ਫੈਸਲੇ ਨੂੰ ਪ੍ਰਵਾਨ ਕਰ ਲੈਣ, ਸਾਰੇ ਲੋਕਾਂ ਨੂੰ ਪ੍ਰਵਾਨ ਹੋ ਜਾਵੇ, ਇਹ ਸਾਰੇ ਚੀਜ਼ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ।
ਜਾਂ ਫੇਰ ਸਾਰੇ ਸੁਖਬੀਰ ਦੇ ਉਲਟ ਹਨ ਤੇ ਅੱਗੇ ਜਾ ਕੇ ਇਹ ਸਾਰੇ ਜਾਣੇ ਜਦੋਂ ਉਹਨਾਂ ਨੂੰ ਆਪਣਾ ਆਗੂ ਮੰਨਣਗੇ ਜਾਂ ਉਹਨਾਂ ਦੀ ਅਗਵਾਈ ਕਬੂਲ ਕਰਨਗੇ ਕਿਸੇ ਵੀ ਬਹਾਨੇ ਦੇ ਅੰਤਰਗਤ ਇਹ ਕਹਿ ਕੇ ਕਿ ਕੌਮ ਨੂੰ ਖਤਰਾ ਹੈ ਤੇ ਸਿਰਫ ਸੁਖਬੀਰ ਬਾਦਲ ਹੀ ਅਗਵਾਈ ਕਰ ਸਕਦੇ ਨੇ ਜਾਂ ਯੋਗ ਅਗਵਾਈ ਦੇ ਸਕਦੇ ਨੇ, ਉਦੋਂ ਕੋਈ ਕਿੰਤੂ ਪਰੰਤੂ ਨਾ ਹੋਵੇ। ਇਹ ਸਾਰੀ ਖੇਡ ਰਚੀ ਜਾ ਰਹੀ ਹੈ ਕਿ ਲੋਕ ਜਿਹੜੇ ਨੇ ਉਹ ਸਾਰੇ ਉਹਨਾਂ ਤੋਂ ਉਲਟ ਹੋ ਚੁੱਕੇ ਸੀ, ਪਰ ਫੇਰ ਵੀ ਜਦੋਂ ਕੌਮ ਤੇ ਭੀੜ ਪਈ ਤਾਂ ਸਭ ਤੋਂ ਯੋਗ ਨੇਤਾ ਉਹੀ ਮਿਲੇ, ਇਸ ਕਰਕੇ ਉਹਨਾਂ ਦੀ ਅਗਵਾਈ ਸਾਰੇ ਪ੍ਰਵਾਨ ਕਰ ਲੈਣ। ਹੁਣ ਇਹ ਸਾਰਾ ਕੁਝ ਕਰਨ ਦੇ ਵਿੱਚ ਜੋ ਵੀ ਖੇਡ ਰਚਿਆ ਜਾ ਰਿਹਾ ਹੈ, ਇਸ ਦੇ ਵਿੱਚ ਸਿਆਸੀ ਲਾਹਾ ਤਾਂ ਮਿਲ ਜਾਵੇ, ਹੋ ਸਕਦਾ ਹੈ ਕਿ ਸਿਆਸੀ ਲਾਹਾ ਮਿਲ ਜਾਵੇ, ਅੱਗੇ ਜਾ ਕੇ ਬਾਦਲ ਨੂੰ ਪ੍ਰਵਾਨਗੀ ਵੀ ਮਿਲ ਜਾਵੇ ਜਾਂ ਕਿਸੇ ਨਵੇਂ ਆਗੂ ਨੂੰ ਵੀ ਅੱਗੇ ਲਿਆਂਦਾ ਜਾਵੇ, ਪਰ ਜੋ ਇਸ ਖੇਡ ਖੇਡਣ ਦੇ ਦੌਰਾਨ ਸੰਸਥਾਵਾਂ ਦਾ ਨੁਕਸਾਨ ਹੋਇਆ ਹੈ, ਜੋ ਉਹਨਾਂ ਦੇ ਕੱਦ ਨੂੰ ਬੌਣਾ ਕੀਤਾ ਗਿਆ ਹੈ, ਜੋ ਰਹੁ ਰੀਤਾਂ ਨੂੰ ਤੇ ਮਰਿਆਦਾ ਨੂੰ ਮਜ਼ਾਕ ਦਾ ਪਾਤਰ ਬਣਾ ਦਿੱਤਾ ਗਿਆ ਹੈ, ਉਸ ਦਾ ਕੀ ਹੋਵੇਗਾ? ਕੀ ਇਹ ਇੱਕ ਹੋਰ ਇਸ ਤਰੀਕੇ ਦੀ ਰਣਨੀਤੀ ਹੈ ਜਾਂ ਇੱਕ ਇਸ ਤਰੀਕੇ ਦੀ ਸਿਆਸਤ ਘੜੀ ਜਾ ਰਹੀ ਹੈ, ਬੁਣੀ ਜਾ ਰਹੀ ਹੈ, ਜਿਸ ਦੇ ਵਿੱਚ ਇੰਨਾ ਪਾਟੋ ਧਾੜ ਪੈ ਜਾਵੇ ਸਿੱਖਾਂ ਦੀ ਲੀਡਰਸ਼ਿਪ ਦੇ ਵਿੱਚ ਜਾਂ ਸਿੱਖ ਇੰਨੇ ਜ਼ਿਆਦਾ ਖੇਮਿਆਂ ਦੇ ਵਿੱਚ ਵੰਡੇ ਜਾਣ ਕਿ ਕੋਈ ਵੀ ਖੇਮਾ ਜਿਹੜਾ ਹੈ ਉਹ ਪ੍ਰਵਾਨਿਤ ਨਾ ਰਹੇ, ਸਾਰੇ ਹੀ ਆਗੂ ਜਿਹੜੇ ਮੌਜੂਦਾ ਨੇ ਉਹ ਚਾਹੇ ਉਹ ਟਕਸਾਲਾਂ ਦੇ ਹੋਣ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਸਿਆਸੀ ਹੋਣ, ਉਹ ਆਪਣਾ ਆਧਾਰ ਬਿਲਕੁਲ ਹੀ ਖਤਮ ਕਰ ਦੇਣ, ਇੰਨੇ ਜ਼ਿਆਦਾ ਵੱਡੇ ਟੁਕੜਿਆਂ ਦੇ ਵਿੱਚ ਵੰਡੇ ਜਾਣ ਕਿ ਜਿਹੜਾ ਵਿਰੋਧੀ ਧਿਰ ਹੈ, ਦੂਸਰਾ ਪੱਖ ਹੈ, ਉਹ ਇਕੱਠਾ ਹੋ ਕੇ ਜਿਹਨੂੰ ਵੋਟਾਂ ਪਾਵੇ ਉਹ ਵੋਟਾਂ ਦੀ ਗਿਣਤੀ ਜ਼ਿਆਦਾ ਨਿਕਲ ਆਵੇ ਤੇ ਸੱਤਾ ਜਿਹੜੀ ਹੈ ਉਸ ਧਿਰ ਦੇ ਹੱਥ ਵਿੱਚ ਚਲੀ ਜਾਵੇ। ਕੀ ਇਸ ਤਰ੍ਹਾਂ ਦੀ ਕੋਈ ਸਿਆਸੀ ਬੁਣਤਰ ਬੁਣੀ ਜਾ ਰਹੀ ਹੈ? ਗੱਲਾਂ ਦਾ ਬਾਜ਼ਾਰ ਗਰਮ ਹੈ, ਚਰਚਾਵਾਂ ਹੋ ਰਹੀਆਂ ਹਨ, ਪਰ ਫੇਰ ਦੁਬਾਰਾ ਉਹੀ ਗੱਲ ਦੇ ਉੱਤੇ ਆਪਾਂ ਆਉਂਦੇ ਹਾਂ ਕਿ ਚਾਹੇ ਕੋਈ ਨਾ ਕੋਈ ਸਿਆਸੀ ਲਾਹਾ ਕੋਈ ਵੀ ਆਗੂ ਲੈ ਕੇ ਜਾਣ ਦੇ ਵਿੱਚ ਸਫਲ ਹੋ ਜਾਵੇ, ਪਰ ਇਹਨਾਂ ਸਾਰੇ ਧਾਰਮਿਕ ਤੇ ਸਿਆਸੀ ਆਗੂਆਂ ਦੇ ਚਾਲ ਚਲਨ, ਇਹਨਾਂ ਦਾ ਵੱਲੋਂ ਜੋ ਕੁਛ ਵੀ ਕੀਤਾ ਜਾ ਰਿਹਾ ਹੈ, ਜੋ ਵੀ ਘਟਨਾਵਾਂ ਘਟ ਰਹੀਆਂ ਹਨ, ਉਹਨਾਂ ਦੇ ਨਾਲ ਜਿਹੜੀਆਂ ਸਿੱਖ ਪਰੰਪਰਾਵਾਂ ਨੇ, ਸਿੱਖ ਸੰਸਥਾਵਾਂ ਨੇ, ਉਹ ਜ਼ਰੂਰ ਮਜ਼ਾਕ ਦਾ ਪਾਤਰ ਬਣ ਰਹੀਆਂ ਨੇ। ਉਹਨਾਂ ਦਾ ਜੋ ਸਿਆਸੀ ਮਹੱਤਤਾ ਹੈ, ਉਹਨਾਂ ਦੀ ਇਤਿਹਾਸਿਕ ਮਹੱਤਤਾ ਹੈ, ਉਸ ਨੂੰ ਖੋਰਾ ਲਾਇਆ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਦਾ ਸਥਾਨ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੇ ਸਿੱਖਾਂ ਦੀ ਸਿਆਸਤ ਦੇ ਵਿੱਚ ਸੀ, ਉਸ ਨੂੰ ਜ਼ਰੂਰ ਜਿਹੜਾ ਹੈ ਅਣਗੌਲਿਆ ਕੀਤਾ ਜਾ ਰਿਹਾ ਹੈ ਔਰ ਉਸ ਦੇ ਵਿੱਚ ਇਹ ਸਾਰੇ ਆਗੂ ਬਰਾਬਰ ਦੇ ਜ਼ਿੰਮੇਵਾਰ ਨੇ, ਜਾਂ ਇਹ ਕਹਿ ਲਈਏ ਕਿ ਉਸ ਤੋਂ ਵੀ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਜਿਹੜੀ ਹੈ ਉਹ ਇਹਨਾਂ ਆਗੂਆਂ ਦੀ ਹੈ, ਕਿਉਂਕਿ ਇਹ ਇਹਨਾਂ ਦੀ ਮਹੱਤਤਾ ਜਾਣਦੇ ਸੀ, ਪਹਿਚਾਣਦੇ ਸੀ ਤੇ ਹੁਣ ਤੱਕ ਉਸੇ ਮਹੱਤਤਾ ਨੂੰ ਆਪਣੇ ਫਾਇਦੇ ਦੇ ਲਈ ਵਰਤਦੇ ਵੀ ਆ ਰਹੇ ਸੀ।
ਸੋ ਨੌਂ ਤਰੀਕ ਨੂੰ ਕੀ ਹੋਏਗਾ, ਉਸ ਤੋਂ ਬਾਅਦ ਅੱਗੇ ਕੋਈ ਤਰੀਕ ਆ ਜਾਵੇਗੀ, ਇਹ ਘਟਨਾਵਾਂ ਐਂ ਚੱਲਦੀਆਂ ਰਹਿਣਗੀਆਂ ਜਾਂ ਇਹਨਾਂ ਤੇ ਵਿਰਾਮ ਲੱਗੇਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਜਦੋਂ ਜਿਵੇਂ ਵੀ ਜੋ ਕੁਝ ਵੀ ਹੁੰਦਾ ਹੈ, ਉਸ ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।